ਅ, ਹਾਂਜੀ ਦੋਸਤੋ, ਬੀਤੇ ਕੱਲ ਸ਼ਹਿਰ ਧਾਰੀਵਾਲ ਦੇ ਵਿੱਚ ਕ੍ਰਿਸਮਿਸ ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ ਦਾ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਦੀ ਅਗਵਾਈ ਹੇਠ ਸਮੁੱਚੇ ਧਾਰੀਵਾਲ ਪੁਲਿਸ ਸਟੇਸ਼ਨ ਦੇ ਮੁਲਾਜ਼ਮਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਐਸਐਚਓ ਮੈਡਮ ਨੇ ਡੀਨ ਫਾਦਰ ਜੋਸ਼ ਪਡੈਟੀ ਦੇ ਇਲਾਵਾ ਪ੍ਰਧਾਨ ਜੌਨ ਰਣੀਆਂ ਔਰ ਤਮਾਮ ਮਸੀਹ ਭਾਈਚਾਰੇ ਦੇ ਵੱਖ-ਵੱਖ ਆਗੂ ਅ, ਰਕੇਸ਼ ਵਿਲੀਅਮ ਦੇ ਇਲਾਵਾ ਫਾਦਰ ਵਿਲੀਅਮਸ ਔਰ ਤਮਾਮ ਮਸੀਹ ਭਾਈਚਾਰੇ ਦੇ ਪ੍ਰਮੁੱਖ ਆਗੂਆਂ ਨੂੰ ਸਰੋਪੇ ਦੇ ਕੇ ਉਹਨਾਂ ਨੂੰ ਨਿੱਘੀ ਜੀ ਆਇਆਂ ਨੂੰ ਆਖੀ। ਗੱਲਬਾਤ ਦੌਰਾਨ ਐਸਐਚਓ ਥਾਣਾ ਧਾਰੀਵਾਲ ਨੇ ਕਿਹਾ ਕਿ ਉਹਨਾਂ ਨੂੰ ਬੇਹੱਦ ਖੁਸ਼ੀ ਹੈ ਕਿ ਅੱਜ ਹਜ਼ਾਰਾਂ ਲੋਕ ਸ਼ਹਿਰ ਧਾਰੀਵਾਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਵਸ ਦੇ ਸੰਬੰਧਿਤ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਹਨ। ਇਸ ਮੌਕੇ ਤੇ ਮਸੀਹ ਭਾਈਚਾਰੇ ਨੇ ਵੀ ਪੁਲਿਸ ਦਾ ਧੰਨਵਾਦ ਕੀਤਾ। ਪੁਲਿਸ ਨੇ ਬਹੁਤ ਵਧੀਆ ਸੁਰੱਖਿਆ ਪ੍ਰਬੰਧ ਕੀਤੇ।
ਅ, ਇੱਕ ਤਾਂ ਮੈਂ ਸਾਰਿਆਂ ਨੂੰ ਹੈਪੀ ਕ੍ਰਿਸਮਸ ਦੀ ਮੁਬਾਰਕਾਂ ਦਿੰਦੀ ਹਾਂ ਅ, ਮੁਬਾਰਕਾਂ ਦਿੰਦੀ ਹਾਂ ਸਾਰਿਆਂ ਨੂੰ ਹੀ। ਸਾਰੇ ਬੜੇ ਖੁਸ਼ ਨੇ। ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਵੀ ਟ੍ਰੈਫਿਕ ਦੇ ਟ੍ਰੈਫਿਕ ਦੇ ਜਿਹੜੇ ਸੀਗੇ ਅ, ਨਿਯਮਾਂ ਦੇ ਮੁਤਾਬਕ ਅਸੀਂ ਸਾਰੀ ਟ੍ਰੈਫਿਕ ਜਿਹੜੀ ਕੰਟਰੋਲ ਕੀਤੀ ਆ। ਸਾਰੇ ਸਾਡੇ ਇੱਕ ਅਸੀਂ ਸੇਵਾ ਦੇ ਤੌਰ ਤੇ ਜਿਹੜੀ ਹੈਗੀ ਆ ਇਹ ਕੰਮ ਕਰ ਰਹੇ ਹੈਗੇ ਆ ਸਾਰੇ। ਹਾਂਜੀ, ਬਿਲਕੁਲ ਜੀ, ਆਪਾਂ ਨੇ ਇਹ ਵੱਡੇ ਇਕੱਠ ਹੋਣ ਕਰਕੇ ਸਾਰੇ ਇਹ ਰਲ ਮਿਲ ਕੇ ਅਸੀਂ ਇਹ ਮਨਾ ਰਹੇ ਕ੍ਰਿਸਮਸ ਤੇ ਸਾਰੇ ਟ੍ਰੈਫਿਕ ਦੇ ਅੱਛੇ ਕੰਟਰੋਲ ਕੀਤੇ, ਜਿਹੜਾ ਬਾਜ਼ਾਰ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਏ।